Max 24 Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਵੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਇਸ ਵੇਲੇ ਦੀ ਵੱਡੀ ਖਬਰ ਸਰਹੱਦ ਨੇੜੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤਰਨਤਾਰਨ ਪੁਲਿਸ ਦੇ ਵੱਲੋਂ ਅੰਤਰਰਾਸ਼ਟਰੀ ਸਰਹੱਦ ਨੇੜੇ ਨਸ਼ਾ ਤਸਕਰ ਅਤੇ ਹਥਿਆਰਾਂ ਦੇ ਵਪਾਰੀਆਂ ਵਿਰੁੱਧ ਵਿੱਢੀ ਗਈ ਕਾਰਵਾਈ। ਜਿੱਥੇ ਕਿ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਜਿੱਥੇ ਕਿ ਸਰਹੱਦ ਪਾਰ ਤੋਂ ਡਰੋਨ ਰਾਹੀਂ ਨਸ਼ਾ ਅਤੇ ਹਥਿਆਰਾਂ ਦੀ ਤਸਕਰੀ ਵਿੱਚ ਲਿਪਤ ਇੱਕ ਅੰਤਰਰਾਸ਼ਟਰੀ ਗਰੋਹ ਦੇ ਚਾਰ ਮੁੱਖ ਮੈਂਬਰ ਪੁਲਿਸ ਨੇ ਕੀਤੇ ਗ੍ਰਿਫਤਾਰ। ਅੰਤਰਰਾਸ਼ਟਰੀ ਸਰਹੱਦ ਨੇੜੇ ਉਦੋਂ ਮੁਕਾਬਲਾ ਹੋਇਆ ਜਦੋਂ ਗਰੋਹ ਦੇ ਮੈਂਬਰਾਂ ਨੇ ਪੁਲਿਸ ਤੇ ਸਿੱਧੀ ਗੋਲੀਬਾਰੀ ਕੀਤੀ, ਜਿੱਥੇ ਕਿ ਦੋ ਦੋਸ਼ੀਆਂ ਨੂੰ ਗੋਲੀ ਲੱਗਣ ਕਾਰਨ ਜ਼ਖਮੀ ਹਾਲਤ ਵਿੱਚ ਗ੍ਰਿਫਤਾਰ ਕਰ ਲਿੱਤਾ ਗਿਆ ਹੈ, ਜਦਕਿ ਦੋ ਹੋਰ ਭੱਜਣ ਦੀ ਕੋਸ਼ਿਸ਼ ਦੌਰਾਨ ਪੁਲਿਸ ਦੇ ਵੱਲੋਂ ਉਹਨਾਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ, ਜਿੱਥੇ ਕਿ ਇਹਨਾਂ ਪਾਸੋਂ ਮੌਕੇ ਤੇ ਤਿੰਨ ਗੈਰ ਕਾਨੂੰਨੀ ਨਾਜਾਇਜ਼ ਹਥਿਆਰ, ਕਈ ਜਿੰਦਾ ਕਾਰਤੂਸ ਅਤੇ 7 ਕਿਲੋ ਅਫੀਮ, 1 ਲੱਖ ਰੁਪਏ ਦੀ ਡਰੱਗ ਮਨੀ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਹੋਰ ਇਸ ਸੰਬੰਧੀ ਕੀ ਕਹਿੰਦੇ ਨਜ਼ਰ ਆਏ ਐਸਐਸਪੀ ਅਭਿਮਨਿਊ ਰਾਣਾ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ under the supervision of SPD Ajay Raj, DSP D Rajinder Manas, ਸਾਡੇ ਏਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ, ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਵੀ ਰਾਤੀ ਜਿਹੜੇ ਦੋ ਬੰਦੇ ਨੇ, ਵਿਜੇ ਤੇ ਗੁਰਜੰਟ, ਜਿਹੜੇ ਕਿ ਬਰੋਪਾਲ ਦੇ ਰਹਿਣ ਵਾਲੇ ਆ, ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ। ਤੇ ਗਾਂਹ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਵਿਜੇ ਤੇ ਸਾਗਰ, ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ ਜਿਹੜੀ ਕਿ ਝਬਾਲ ਥਾਣੇ ਦੇ ਏਰੀਆ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ। ਇਨਫੋਰਮੇਸ਼ਨ ਮਿਲਣ ਤੇ ਸੀਆਈਏ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਡ ਜਿਹੜੇ ਪਿਸਟਲ ਨੇ ਉਹਦੇ ਤੋਂ ਸੀਆਈਏ ਦੀ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ, ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਤੇ ਜ਼ਖਮੀ ਹੋ ਗਏ, ਤੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਉੱਥੇ ਜੇਰੇ ਇਲਾਜ ਨੇ। ਮੌਕੇ ਤੇ ਇਹਨਾਂ ਕੋਲੋਂ ਤਿੰਨ ਸੋਫਿਸਟੀਕੇਟਡ ਪਿਸਟਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ, ਨਾਲ ਜਿੰਦਾ ਰੌਂਦ, ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰੱਗ ਮਨੀ ਬਰਾਮਦ ਹੋਇਆ ਹੈ। ਤੇ ਜਿਹੜੀ ਇਹਦੀ ਪੁੱਛਗਿੱਛ ਚੱਲਦੀ ਪਈ ਹੈ ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਹੈ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਸਰ, ਤਰਨਤਾਰਨ ਪੁਲਿਸ ਨੇ ਲਗਾਤਾਰ ਯੁੱਧ ਨਸ਼ਾ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ। ਹੁਣ ਅੱਗੇ ਕੀ ਲੱਗ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਇਹਨਾਂ ਖਿਲਾਫ, ਜਿਵੇਂ ਇਹੋ ਜਿਹੇ ਭੈੜੇ ਅਨਸਰ ਨੇ?
ਸਾਡੀ ਤਰਨਤਾਰਨ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਬੜੀ ਜ਼ੋਰ ਤੋਂ ਇਹ ਮੁਹਿੰਮ ਚਲਾਈ ਗਈ ਹੈ ਤੇ ਗਾਂਹ ਵੀ ਇਦਾਂ ਹੀ ਜਾਰੀ ਰਹੇਗੀ। ਤੇ ਜਿਹੜੇ ਪਾਕਿਸਤਾਨੀ ਅਨਸਰ ਨੇ, ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ, ਇੱਥੇ ਨਸ਼ਿਆਂ ਤੇ ਪੀੜ੍ਹੀ ਨੂੰ ਲਾ ਕੇ ਉਹਨਾਂ ਨੂੰ ਖਰਾਬ ਕਰੇ। ਬਟ ਜਿਵੇਂ ਕਿ ਸਾਡੀ ਸਰਕਾਰ ਦੀ ਪਾਲਿਸੀ ਹੈ ਕਿ ਬਈ ਜਿਹੜਾ ਵੀ ਕੋਈ ਗਲਤ ਕੰਮ ਦੇ ਵਿੱਚ ਲਿਪਤ ਹੋਏਗਾ ਤੇ ਜਿਹੜੀ ਗੋਲੀ ਦਾ ਜਵਾਬ ਜਿਹੜਾ ਹੈ ਗੋਲੀ ਨਾਲ ਹੀ ਦਿੱਤਾ ਜਾਵੇਗਾ।
ਠੀਕ ਹੈ।